ਜਦੋਂ ਚੁੱਪ ਰਹਿੰਦੀਆਂ ਅੱਖਾਂ, ਕਵੀ Paramjit Kaur Mehak.
ਜਦੋਂ ਚੁੱਪ ਰਹਿੰਦੀਆਂ ਅੱਖਾਂ। ਕਵੀ Paramjit Kaur Mehak.
ਜਦੋਂ ਚੁੱਪ ਰਹਿੰਦੀਆਂ ਅੱਖਾਂ, ਬੁਲਾਰਾ ਹੋਰ ਹੁੰਦਾ ਹੈ, ਜੇ ਕੱਜਲ ਪਾ ਲਈਏ ਅੱਖ ਦਾ ਇਸ਼ਾਰਾ ਹੋਰ ਹੁੰਦਾ ਹੈ।
ਜਦੋਂ ਚੁੱਪ ਰਹਿੰਦੀਆਂ ਅੱਖਾਂ, ਬੁਲਾਰਾ ਹੋਰ ਹੁੰਦਾ ਹੈ, ਜੇ ਕੱਜਲ ਪਾ ਅੱਖ ਦਾ ਇਸ਼ਾਰਾ ਹੋਰ ਹੁੰਦਾ ਹੈ।
ਬੜੇ ਖੇਖਣ ਪਈ ਕਰਦੀ ਜਵਾਨੀ ਆਪ ਦੇ ਵੱਲੋਂ, ਕੀ ਸੱਚੀ ਪ੍ਰੀਤ ਦਾ ਆਸ਼ਿਕ ਪਿਆਰਾ ਹੋਰ ਹੁੰਦਾ ਹੈ।
ਖੇਖਣ ਪਈ ਕਰਦੀ ਜਵਾਨੀ ਆਪ ਦੇ ਵੱਲੋਂ, ਸੱਚੀ ਪ੍ਰੀਤ ਦਾ ਆਸ਼ਿਕ ਪਿਆਰਾ ਹੋਰ ਹੁੰਦਾ ਹੈ।
ਕੁੜੀ ਤੋਂ ਧੀ ਤੇ ਧੀ ਤੋਂ ਮਾਂ, ਮਾਂ ਤੋਂ ਨੂੰਹ ਤੇ ਨੂੰਹ ਤੋਂ ਸੱਸ, ਕੀ ਵੱਖਰੇ ਕੋਣ ਤੋਂ ਧੀ ਦਾ ਸਿਤਾਰਾ ਹੋਰ ਹੁੰਦਾ ਹੈ।
ਕੁੜੀ ਤੋਂ ਧੀ ਤੇ ਧੀ ਤੋਂ ਮਾਂ, ਮਾਂ ਤੋਂ ਨੂੰਹ ਤੇ ਨੂੰਹ ਤੋਂ ਸੱਸ, ਵੱਖਰੇ ਕੋਣ ਤੋਂ ਧੀ ਦਾ ਸਿਤਾਰਾ ਹੋਰ ਹੁੰਦਾ ਹੈ।
ਹੈ ਬਾਬਲ ਵਾਸਤੇ ਦੌਲਤ ਸਗੀ ਔਲਾਦ ਹੀ ਉਸ ਦੀ, ਹੈ ਬਾਬਲ ਵਾਸਤੇ ਦੌਲਤ ਸਗੀ ਔਲਾਦ ਹੀ ਉਸ ਦੀ, ਅਗਰ ਉਹ ਵਿਖ ਨਾ ਪਾਵੇ ਤਾਂ ਪਿਆਰਾ ਹੋਰ ਹੁੰਦਾ ਹੈ।
ਹੈ ਬਾਬਲ ਵਾਸਤੇ ਦੌਲਤ ਸਗੀ ਔਲਾਦ ਹੀ ਉਸਦੀ, ਹੈ ਬਾਬਲ ਵਾਸਤੇ ਦੌਲਤ ਸਗੀ ਔਲਾਦ ਹੀ ਉਸਦੀ, ਅਗਰ ਉਹ ਵਿਖ ਨਾ ਪਾਵੇ ਪਿਆਰਾ ਹੋਰ ਹੁੰਦਾ ਹੈ।
ਬਹਾਨੇ ਮਾਰਦਾ ਫਿਰਦਾ ਨਵੇਂ ਯੁੱਗ ਦਾ ਨਵਾਂ ਪੁੱਤਰ, ਕੀ ਸਰਵਣ ਬਣਨਾ ਹੈ ਜਿਸਨੇ ਸਹਾਰਾ ਹੋਰ ਹੁੰਦਾ ਹੈ।
ਬਹਾਨੇ ਮਾਰਦਾ ਫਿਰਦਾ ਨਵੇਂ ਯੁੱਗ ਦਾ ਨਵਾਂ ਪੁੱਤਰ, ਸਰਵਣ ਬਣਨਾ ਹੈ ਜਿਸਨੇ ਸਹਾਰਾ ਹੋਰ ਹੁੰਦਾ ਹੈ।
ਅਸੀਂ ਅੰਗੇਜ ਹੋਣਾ ਹੈ ਤੇ ਰਿੰਗ ਪਾਉਣੀ ਏ ਡਾਇਮੰਡ ਦੀ, ਅਸੀਂ ਅੰਗੇਜ ਹੋਣਾ ਹੈ ਤੇ ਰਿੰਗ ਪਾਉਣੀ ਏ ਡਾਇਮੰਡ ਦੀ, ਰੁਪਈਏ ਇੱਕ ਦਾ ਪੇਂਡੂ ਛੁਹਾਣਾ ਹੋਰ ਹੁੰਦਾ ਹੈ।
ਅਸੀਂ ਅੰਗੇਜ ਹੋਣਾ ਹੈ ਰਿੰਗ ਪਾਉਣੀ ਏ ਡਾਇਮੰਡ ਦੀ, ਅਸੀਂ ਅੰਗੇਜ ਹੋਣਾ ਹੈ ਤੇ ਰਿੰਗ ਪਾਉਣੀ ਏ ਡਾਇਮੰਡ ਦੀ, ਰੁਪਈਏ ਇੱਕ ਦਾ ਪੇਂਡੂ ਸੁਹਾਣਾ ਹੋਰ ਹੁੰਦਾ ਹੈ।
ਕਰੋ ਮੇਨਟੇਨ ਖੁਦ ਨੂੰ ਤੇ ਟਵੀਟਾਂ ਕਰ ਲਓ ਅਪਡੇਟ, ਟਵਿੱਟਰ ਦਾ ਤੇ ਗੂਗਲ ਦਾ ਨਜ਼ਾਰਾ ਹੋਰ ਹੁੰਦਾ ਹੈ।
ਕਰੋ ਮੇਨਟੇਨ ਖੁਦ ਨੂੰ ਤੇ ਟਵੀਟਾਂ ਕਰ ਲਓ ਅਪਡੇਟ, ਟਵਿੱਟਰ ਦਾ ਤੇ ਗੂਗਲ ਦਾ ਨਜ਼ਾਰਾ ਹੋਰ ਹੁੰਦਾ ਹੈ।
ਕਹੋ ਜੀ ਆਇਆਂ ਨੂੰ, ਮੌਕਾ ਦਵੋ ਜੀ ਸੇਵਾ ਦਾ, ਕਹੋ ਜੀ ਆਇਆਂ ਨੂੰ, ਮੌਕਾ ਦਵੋ ਜੀ ਸੇਵਾ ਦਾ, ਕੀ ਮੋਹ ਸੰਗ ਮਹਿਕਦਾ ਹੋਇਆ ਦੁਬਾਰਾ ਹੋਰ ਹੁੰਦਾ ਹੈ।
ਕਹੋ ਜੀ ਆਇਆਂ ਨੂੰ, ਮੌਕਾ ਦਵੋ ਜੀ ਸੇਵਾ ਦਾ, ਕਹੋ ਜੀ ਆਇਆਂ ਨੂੰ, ਮੌਕਾ ਦਵੋ ਜੀ ਸੇਵਾ ਦਾ, ਮੋਹ ਸੰਗ ਮਹਿਕਦਾ ਹੋਇਆ ਦੁਬਾਰਾ ਹੋਰ ਹੁੰਦਾ ਹੈ।
ਜਦੋਂ ਚੁੱਪ ਰਹਿੰਦੀਆਂ ਅੱਖਾਂ, ਬੁਲਾਰਾ ਹੋਰ ਹੁੰਦਾ ਹੈ, ਜੇ ਕੱਜਲ ਪਾ ਲਈਏ ਅੱਖ ਦਾ ਇਸ਼ਾਰਾ ਹੋਰ ਹੁੰਦਾ ਹੈ।
ਜਦੋਂ ਚੁੱਪ ਰਹਿੰਦੀਆਂ ਅੱਖਾਂ, ਬੁਲਾਰਾ ਹੋਰ ਹੁੰਦਾ ਹੈ, ਜੇ ਕੱਜਲ ਪਾ ਲਈਏ ਅੱਖ ਦਾ ਇਸ਼ਾਰਾ ਹੋਰ ਹੁੰਦਾ ਹੈ।